ਸਿਹਤ ਵਿਭਾਗ ਪੰਜਾਬ ਸਮਾਣਾ ਸਤਰਾਣਾ ਪਾਤੜਾਂ ਬਾਦਸ਼ਾਹਪੁਰ ਜਿਹੜਾ ਇਲਾਕਾ ਹੈ ਇੱਥੇ ਹਸਪਤਾਲਾਂ ਦੇ ਵਿੱਚ ਮੁੱਢਲੀ ਸਹੂਲਤਾਂ ਨਹੀਂ ਦੇ ਸਕਿਆ। ਹੁਣ ਤੱਕ ਇਨ ਹਸਪਤਾਲਾਂ ਦੇ ਵਿੱਚ ਲੋਕ ਦਵਾਈ ਬਾਹਰੋਂ ਲੈ ਕੇ ਆ ਰਹੇ ਹੈ। ਕੋਈ ਗਰੀਬ ਆਦਮੀ ਦਿਹਾੜੀ ਕਰਦਾ, 800 ਰੁਪਏ ਦੀ ਦਵਾਈ ਲੈ ਰਿਹਾ, ਕੋਈ 300 ਕੀ ਬਾਹਰ ਲਿਖੀ ਜਾ ਰਹੀ ਹੈ। ਇਹ ਦਵਾਈਆਂ ਬਾਹਰ ਲਿਖੇ। ਦੂਜਾ ਇੱਕ ਹੋਰ ਸਮੱਸਿਆ ਸਮਾਣਾ ਦੇ ਸਰਕਾਰੀ ਹਸਪਤਾਲ ਸਾਹਮਣੇ ਆਈ ਹੈ ਜਿੱਥੇ ਖੁਦ ਸੀਨੀਅਰ ਮੈਡੀਕਲ ਅਧਿਕਾਰੀ ਪੁਸ਼ਟੀ ਕਰ ਰਹੇ ਹੈ ਲੇਬਰ ਰੂਮ ਦੇ ਵਿੱਚ ਨਰਸ ਨਹੀਂ ਹੈ, ਸਟਾਫ ਨਰਸਾਂ ਨਹੀਂ ਹੈ, ਵਾਰਡ ਦੇ ਵਿੱਚ ਨਰਸਾਂ ਨਹੀਂ ਹੈ। ਤਾਂ ਮਰੀਜ਼ ਦੀ ਦੇਖ ਰੇਖ ਕਰਨ ਵਾਸਤੇ ਜੇ ਸਟਾਫ ਨਰਸਾਂ ਵੀ ਨਹੀਂ ਹੋਣਗੀਆਂ, ਵਾਰਡ ਅਟੈਂਡੈਂਟ ਵੀ ਨਹੀਂ ਹੋਣਗੇ, ਤਾਂ ਮਰੀਜ਼ ਦਾ ਇਲਾਜ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਮੁੱਦਾ ਇਸ ਵਾਰ ਇਸ ਲੋਕ ਸਭਾ ਚੋਣਾਂ ਦੇ ਵਿੱਚ ਗਰਮਾਉਂਦਾ ਜਾ ਰਿਹਾ ਹੈ। ਲੋਕ ਮੰਗ ਕਰ ਰਹੇ ਹੈ ਵੀ ਸਮਾਣਾ ਪਾਤੜਾਂ ਸਤਰਾਣਾ ਬਾਦਸ਼ਾਹਪੁਰ ਦੇ ਜਿਹੜੇ ਸਰਕਾਰੀ ਹਸਪੀਟਲ ਹੈ ਉਹਨਾਂ ਦੇ ਵਿੱਚ ਮੁੱਢਲੀ ਸੁਵਿਧਾਵਾਂ ਪੂਰੀਆਂ ਕੀਤੀ ਜਾਣ। 1997 ਦੇ ਵਿੱਚ ਸਮਾਣੇ ਕੇ ਸਰਕਾਰੀ ਹਸਪੀਟਲ ਨੂੰ 100 ਬੈੱਡ ਦਾ ਬਣਾਇਆ ਗਿਆ ਲੇਕਿਨ ਤੁਸੀਂ ਦੇਖ ਲਓ 97 ਤੋਂ ਲੈ ਕੇ ਹੁਣ 2024 ਆ ਗਏ, ਅਬ ਤੱਕ ਇਸ ਹਸਪਤਾਲ ਨੂੰ 100 ਬੈੱਡ ਦੀ ਸੁਵਿਧਾਵਾਂ ਸਿਹਤ ਵਿਭਾਗ ਪੰਜਾਬ ਨਹੀਂ ਦੇ ਸਕਿਆ ਔਰ ਲੋਕ ਲਗਾਤਾਰ ਪਰੇਸ਼ਾਨ ਹੈ ਵੀ ਗਰੀਬ ਲੋਕ ਸਰਕਾਰੀ ਹਸਪਤਾਲਾਂ 'ਚ ਇਲਾਜ ਲਈ ਆਉਂਦੇ ਹੈ ਲੇਕਿਨ ਕਿਸ ਤਰ੍ਹਾਂ ਲੋਕ ਇਲਾਜ ਕਰਾਣੇ ਮਜਬੂਰ ਹੈ। ਗਰੀਬ ਆਦਮੀ ਨੂੰ ਇਲਾਜ ਕਰਾਉਣਾ ਕਿੰਨਾ ਮੁਸ਼ਕਿਲ ਅੱਜ ਕੇ ਸਮੇਂ 'ਚ, ਇਹ ਸੋਚਣ ਦੀ ਜ਼ਰੂਰਤ ਹੈ। ਕੁਲਵੰਤ ਸਿੰਘ ਜੀ, ਦਵਾਈ ਲੈਣ ਆਏ ਥੇ, ਤੁਹਾਡੇ ਪਿਤਾ ਜੀ ਹੈ?
ਹਾਂਜੀ ਹਾਂਜੀ।
ਤੇ ਕੀ ਤਕਲੀਫ ਹੈ ਇਹਨਾਂ ਨੂੰ?
ਇਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ।
ਤੇ ਦਵਾਈ ਕਿੰਨ ਅੰਦਰ ਮਿਲ ਗਈ?
ਆਈ ਕੁਛ ਅੰਦਰੋਂ ਮਿਲੀ ਹੈ, ਕੁਛ ਬਾਹਰੋਂ ਲਿਖੀ।
ਬਾਹਰੋਂ ਕਿੰਨੇ ਦੀ ਆਈ ਹੈ?
ਬਾਹਰੋਂ 250 ਦੀ ਆਈ ਹੈ ਜੀ।
250।
ਹੁਣ ਕੀ ਕਰੀਏ, ਮਜਬੂਰੀ 'ਚ ਲੈਣੀ ਪੈਂਦੀ ਹੈ ਜੀ।
ਇਹ ਕੁਝ ਕਰਦੇ हैं ਕੰਮ? ਕੋਈ ਨਹੀਂ ਕਰਦੇ ਕੰਮ?
ਨਹੀਂ, ਇਹ ਤਾਂ ਨਹੀਂ ਕੁਛ, ਇਹ ਸਗੋਂ ਅੱਖਾਂ ਬਣਵਾਉਣੀਆਂ ਜੀ ਇਹਨਾਂ ਦੀਆਂ।
ਅੱਛਾ, ਅੱਖਾਂ ਬਣਵਾਉਣਾ।
ਹਾਂ ਜੀ ਹਾਂ।
ਕੀ ਨਾਮ ਹੈ ਜੀ ਆਪ ਜੀ ਦਾ?
ਸੰਦੀਪ ਕੌਰ ਜੀ। ਸਰ, ਅੱਖਾਂ ਦੀ ਦਵਾਈ ਲੈਣ ਆਏ ਸੀਗੇ।
ਤੇ ਕੀ ਅੰਦਰ ਹੈ, ਇੱਥੇ ਮਿਲੀ ਦਵਾਈ ਤੁਹਾਨੂੰ?
ਨਹੀਂ ਸਰ, ਬਸ ਥੋੜੀ ਜਿਹੀ ਦਵਾਈ ਮਿਲੀ ਹੈ, ਬਾਕੀ ਸਾਰੀ ਬਾਹਰੋਂ ਮਿਲੀ ਹੈ, ਅੱਖਾਂ 'ਚ ਪਾਉਣ ਵਾਲੀ ਵੀ ਤੇ ਬਾਕੀ ਕੈਲਸ਼ੀਅਮ ਵਗੈਰਾ ਹੋਰ ਸਭ।
ਬਾਹਰ ਤੋਂ ਲੈ ਕੇ ਆਏ?
ਹਾਂਜੀ, ਬਾਹਰੋਂ ਲੈ ਕੇ ਆਏ।
ਕਿੰਨੇ ਪੈਸੇ ਲੱਗੇ ਬਾਹਰ?
ਇਹ ਜੀ ਬਾਹਰੋਂ 250 ਦੀ ਦਿੱਤੀ ਹੈ ਜੀ।
250 ਦੀ ਲੱਗੀ।
ਹਾਂਜੀ ਸਰ, ਇੱਥੋਂ ਮਿਲਣੀ ਚਾਹੀਦੀ ਹੈ ਸਾਰੀ ਦਵਾਈ। ਸਾਡੇ ਹੁਣ ਗਰੀਬਾਂ ਵਾਸਤੇ ਵੀ ਔਖਾ ਹੈ ਨਾ, ਬਾਹਰੋਂ ਦਿਹਾੜੀਦਾਰ ਬੰਦਿਆਂ ਨੂੰ ਤਾਂ ਬਹੁਤ ਜ਼ਿਆਦਾ ਔਖਾ ਹੈ ਬਾਹਰੋਂ ਦਵਾਈ ਲੈ ਕੇ ਆਉਣੀ। ਔਰ ਇੰਨੀ ਅਫੋਰਡ ਨਹੀਂ ਕਰ ਸਕਦੇ ਹੈਗੇ ਆਪਾਂ ਬਾਹਰ ਦੀ ਦਵਾਈ। ਸਰਕਾਰੀ ਹਸਪਤਾਲ 'ਚ ਪਿੰਡਾਂ ਵਾਲੇ ਅਸੀਂ ਤਾਂ ਹੀ ਇੱਧਰ ਆਉਂਦੇ ਹਾਂ ਨਾ ਵੀ ਸਾਨੂੰ ਸਰਕਾਰੀ ਸਹੂਲਤ ਮਿਲੇ।
ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ। ਪਹਿਲਾਂ ਲੈ ਗਈ ਸੀ 800 ਦੇ ਸੀ ਤਿੰਨ ਪੱਤੇ।
ਅੱਜ ਫਿਰ ਬਾਹਰ ਦੀ ਹੈ?
ਲੋਕਲ।
ਸਮਾਣੇ ਲੋਕ ਆਏ ਸੀ।
ਪੱਟੀ ਕਰਾਉਣ ਆਏ ਸੀ, ਟਾਈਮ ਨੇ ਤੇ ਖਾਲੀ ਬੈਠੇ ਹੋਏ ਸੀ, ਘੰਟਾ ਸਾਨੂੰ ਹੋ ਗਿਆ, 8 ਵਜੇ ਦੀ ਆਈ ਹੋਈ ਮੈਂ ਇੱਥੇ।
ਕਿੰਨੀ ਉਮਰ ਹੈ ਤੁਹਾਡੀ?
55 ਸਾਲ। ਗੁੱਡੀਆ ਦਾ ਆਪਰੇਸ਼ਨ ਹੋਇਆ ਵੱਡਾ।
ਅੱਛਾ, ਸਟਾਫ ਹੈ ਕਿ ਨਰਸਾਂ ਹੈਗੀ ਕੋਈ ਉਰੇ?
ਕੋਈ ਨਹੀਂ ਹੈਗੇ ਤੇ ਮੈਂ ਸਾਰੇ ਟੋਲੇ ਦੋ ਕੁੜੀਆਂ ਆਈਆਂ ਨੇ, ਪਤਾ ਨਹੀਂ ਕਿੱਥੋਂ ਦੀ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਇਹਨਾਂ ਵਿਚਾਰੇ ਨਵੀਆਂ ਨੂੰ ਕੀ ਪਤਾ।
ਬਾਹਰੋਂ ਲੈ ਕੇ। ਕੀ ਨਾਮ ਹੈ ਤੇਰਾ?
सहदेव जी। सर से मिली है, बाकी बाहर से ही 500-600 रुपये की आती है।
500-600 रुपये।
काम ये बस दिहाड़ी वाड़ी करते, अभी तो बेले गए हैं ये।
अंदर मिलनी चाहिए?
अंदर थोड़ी बहुत दिया है।
अंदर है नहीं, क्या कह रहे हैं?
जो अंदर थी वो दे दिया है, बाकी बाहर की है।
बाहर से।
ਪੇਟ ਦੇ ਵਿੱਚ ਤਕਲੀਫ ਥੀ ਜੀ।
ਤੇ ਦਵਾਈ ਮਿਲੀ ਅੰਦਰੋਂ?
ਥੋੜੀ ਬਹੁਤ ਮਿਲੀ ਜੀ, ਬਾਹਰ ਤੋਂ ਮਿਲੀ ਸਾਰੀ ਦਵਾਈ।
ਬਾਹਰ ਕਿੰਨੇ ਕੀ ਆਈ ਹੈ?
ਬਾਹਰ ਆਈ ਜੀ 600-700 ਰੁਪਏ ਦੀ ਦਵਾਈ।
700। ਕੀ ਕਰ ਦਿਹਾੜੀ ਵਾਲੇ ਹੋ?
ਹਾਂ ਜੀ।
ਇੰਨੀ ਮਹਿੰਗੀ ਦਵਾਈ ਲੈ ਸਕਦੇ ਹੋ ਤੁਸੀਂ?
ਨਹੀਂ ਲੈ ਸਕਦੇ ਜੀ। ਇਹ ਹੋਣਾ ਚਾਹੀਦਾ ਸਰਕਾਰ ਨੂੰ, ਜੇ ਅੰਦਰੋਂ ਮਿਲੇ, ਗਰੀਬ ਦੀ ਸਹੂਲਤ ਪੂਰੀ ਹੋਣੀ ਚਾਹੀਦੀ ਹੈ। ਇਹ ਅੰਦਰੋਂ ਤਾਂ ਲਿਖ ਕੇ ਦੇ ਦਿੰਦੇ ਜੀ, ਬਾਹਰ ਲੈ ਲਓ, ਥੋੜੀ ਬਹੁਤ ਹੀ ਦਵਾਈ ਮਿਲਦੀ ਬਾਹਰ। ਅੰਦਰ ਹਾਂ, ਨਹੀਂ ਜੀ।
ਹੈ? ਬਾਕੀ ਬਾਹਰ?
ਬਾਹਰ ਹੈ ਬਾਕੀ।
ਮੈਨੂੰ ਨਹੀਂ, ਮੇਰੀ ਮਦਰ ਨੂੰ ਤਕਲੀਫ ਆਈ, ਉਹਨਾਂ ਦੇ ਸਿਰ 'ਚ ਦਰਦ ਸੀਗਾ ਕਾਫੀ ਟਾਈਮ ਤੋਂ। ਫਿਰ ਅਸੀਂ ਅੰਦਰ ਕਾਫੀ ਪਟਿਆਲੇ ਦਵਾਈ ਖਾਧੀ, ਉਹ ਡਾਕਟਰ ਚੰਗੀ ਤਰ੍ਹਾਂ ਸਾਡੇ ਨਾਲ ਗੱਲ ਨਹੀਂ ਕਰਦੇ ਸੀਗੇ। ਫਿਰ ਅਸੀਂ ਸਮਾਣੇ ਆ ਗਏ ਵੀ ਸਮਾਣੇ ਦੀ ਗੱਲ ਦੇਖਦੇ ਹਾਂ। ਉਹ ਡਾਕਟਰ ਨੇ ਚੰਗੀ ਤਰ੍ਹਾਂ ਗੱਲ ਕੀਤੀ, ਸਮਝਾਇਆ ਵੀ ਇਹ ਪ੍ਰੋਬਲਮ ਆ, ਨਸਾਂ ਕਮਜ਼ੋਰ ਨੇ।
ਦਵਾਈ ਅੰਦਰ ਮਿਲੀ?
ਦਵਾਈ ਅੰਦਰ ਮਿਲਦੀ ਹੈ, ਪਰ ਘੱਟ ਮਿਲਦੀ ਹੈ ਜੀ।
ਬਾਹਰੋਂ ਕਿੰਨੇ ਕੀ ਲਿਖੀ?
ਕਿਉਂਕਿ ਸਾਢੇ 400 500 ਦਵਾਈ ਬਾਹਰੋਂ ਮਿਲ ਜਾਂਦੀ ਹੈ ਜੀ। ਇਹ 5 ਦਿਨ ਦੀ ਦਵਾਈ ਮਿਲ ਜਾਂਦੀ ਹੈ ਜੀ।
ਤਾਂ ਗਰੀਬ ਆਦਮੀ ਵਾਸਤੇ ਕਿੰਨਾ ਔਖਾ ਹੈ?
ਹਾਂਜੀ, ਕਾਫੀ ਔਖਾ ਹੈ ਜੀ, ਕਿਉਂਕਿ ਜ਼ਿਆਦਾਤਰ ਕੈਪਸੂਲ ਵਿਟਾਮਿਨਸ ਦੇ ਨੇ ਨਾ ਇਹ 'ਚ, ਕਿਉਂਕਿ ਦਵਾਈ ਅੰਦਰ ਰਿਕਮੈਂਡ ਹੋਣੀ ਚਾਹੀਦੀ ਹੈ, ਕਿਉਂਕਿ ਵਿਟਾਮਿਨਸ ਕੈਪਸੂਲ ਅੰਦਰ ਹੋਣੇ ਚਾਹੀਦੇ ਨੇ, ਇਹ ਬਾਹਰੋਂ ਲੈਣੇ ਪੈ ਰਹੇ ਨੇ ਦੇਖੋ ਜੀ।
ਇੱਥੇ ਬਹੁਤ ਜ਼ਿਆਦਾ ਘਾਟ ਹੈਗੀ ਹੈ ਸਟਾਫ ਨਰਸਿਸ ਦੀ। ਸਾਡੇ ਕੋਲੇ 24 ਮਨਜ਼ੂਰਸ਼ੁਦਾ ਅਸਾਮੀਆਂ ਨੇ ਨਰਸਿਸ ਦੀਆਂ, ਪਰ ਸਾਡੇ ਕੋਲ ਸਿਰਫ 4 ਵਰਕਿੰਗ ਕਰ ਰਹੀਆਂ ਨੇ, ਜਿਹਦੇ ਨਾਲ ਸਾਡਾ ward, labour room, emergency, OT ਚੱਲ ਰਿਹਾ ਹੈਗਾ ਸਿਰਫ 4 ਨਾਲ ਹੀ। 4 ਦੇ ਨਾਲ ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਜਿਹੜੇ ਸੀਰੀਅਸ ਪੇਸ਼ੈਂਟ ਨੇ, ਉਹਨਾਂ ਨੂੰ ਦੀ ਸਪੈਸ਼ਲ ਕੇਅਰ ਵਾਸਤੇ ਸਾਨੂੰ 10, ਘੱਟੋ ਘੱਟ 10 ਸਟਾਫ ਨਰਸਿਸ ਦੀ ਹੋਰ ਲੋੜ ਹੈ ਸੀਰੀਅਸ ਪੇਸ਼ੈਂਟ ਵਾਸਤੇ। ਵੈਸੇ ਸਾਡੇ ਕੋਲੇ 20 ਪੋਸਟਾਂ ਖਾਲੀ ਪਈਆਂ ਨੇ ਸਟਾਫ ਨਰਸਿਸ ਦੀਆਂ, ਤੇ ਜੇਕਰ ਜੇ ਸਾਨੂੰ 10 ਵੀ ਦੇ ਦਿੰਦੇ ਨੇਗੇ ਤਾਂ ਵੀ ਅਸੀਂ ਆਪਣਾ ਕੰਮ ਚਲਾ ਸਕਦੇ।
ਜਿਹੜੇ ਦਰਜਾ 4 ਹੈ ਜਾਂ ਪਰ ਦੂਜਾ ਸਟਾਫ ਹੁੰਦਾ ਹੈ ਹੈਲਪ ਕਰਨ ਵਾਸਤੇ ਡਾਕਟਰ ਦੇ ਨਾਲ, ਉਹ ਕਿੰਨੇ ਘੱਟ ਹੈ?
ਹਾਂਜੀ। ਉਹ
ਉਹ ਵੀ ਸ਼ਾਇਦ ਕੋਈ ਹੈ ਹੀ ਨਹੀਂ ਕੋਈ।
ਵਾਰਡ ਅਟੈਂਡੈਂਟ ਘੱਟ ਹੈਗੇ ਆ, ਸਿਰਫ 7 ਹੀ ਹੈਗੇ ਆ, ਉਹ ਵੀ ਚਾਹੀਦੇ ਆ।
ਉਹ ਕਿੰਨੇ ਹੈ?
ਸਾਡੇ ਕੋਲੇ 7 ਹੈਗੇ ਆ, ਉਹਦੇ ਵਿੱਚ ਰੱਖੇ ਹੋਏ ਆ, ਠੇਕੇ ਤੇ ਆ ਉਹਨਾਂ ਦੀ ਵੀ ਨਿਯੁਕਤੀ।
ਤੇ ਉਹਨਾਂ ਦੀ ਵੀ ਜ਼ਰੂਰਤ ਹੈ?
ਹਾਂ, ਜ਼ਰੂਰਤ ਹੈ।
ਕਿਉਂਕਿ ਜਬ ਐਕਸੀਡੈਂਟ ਆਉਂਦਾ ਹੈ ਤਾਂ ਫਿਰ ਉਸ ਟਾਈਮ ਤੋਂ ਦਿੱਕਤ ਹੁੰਦੀ ਹੈ ਨਾ, ਦੇਖੋ ਮੈਡਮ।
ਕਿੰਨੀਆਂ ਪੋਸਟਾਂ ਖਾਲੀ ਹੈਗੀਆਂ ਨੇ ਆਪਣੀਆਂ? ਸਾਡੇ ਕੋਲ ਸਟਾਫ ਨਰਸਿਸ ਨਹੀਂ ਆਈਆਂ 100 ਬੈੱਡ ਦੇ ਹਿਸਾਬ ਨਾਲ, ਨਾ ਹੀ ਸਾਡੇ ਕੋਲ ਵਾਰਡ ਅਟੈਂਡੈਂਟ।
100 ਬੈੱਡ ਕੇ ਹਿਸਾਬ ਤੇ ਕਿੰਨਾ ਸਟਾਫ ਹੋਣਾ ਚਾਹੀਦਾ ਇੱਥੇ?
24, 25 ਸਟਾਫ ਨਰਸਿਸ ਚਾਹੀਦੀਆਂ ਹੈਗੀਆਂ ਤੇ ਹੈ ਚਾਰ ਹੀ ਨੇਗੇ।
ਜਿਹੜੇ ਵਾਰਡ ਅਟੈਂਡੈਂਟ ਵਗੈਰਾ ਜਿਹੜੇ?
ਵਾਰਡ ਚਾਰ ਗੁਣਾ 40 ਪੋਸਟਾਂ ਵਾਰਡ ਅਟੈਂਡੈਂਟ।
40 ਪੋਸਟਾਂ ਹੈ, ਕਿੰਨੇ? 7, 6, 7 ਸਿਰਫ?
ਹਾਂ, 10 ਪੋਸਟਾਂ ਫਿਲ ਨੇ, 8।
ਉਹ ਵੀ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.